ਹਾਂ ਹਾਂ ਹਾਂਜੀ ਵੀਰ ਜੀ, ਇਸ ਤੋਂ ਪਹਿਲਾਂ ਆਪਾਂ ਸ਼ੁਰੂ ਕਰੀਏ, ਮੈਂ ਆਪਣੇ ਯੂਥ ਨੂੰ ਤੇ ਆਪਣੇ ਸਾਰੇ ਭੈਣ ਭਰਾਵਾਂ ਨੂੰ, ਅਸੀਂ ਜੋਸ਼ ਨਾਲ ਨਹੀਂ, ਅਸੀਂ ਹੋਸ਼ ਨਾਲ ਕੰਮ ਲੈਣਾ। ਜੇ ਅਸੀਂ ਪੀਸ ਪ੍ਰੋਟੈਸਟ ਕੀਤਾ, ਠੀਕ ਹੈ, ਅਸੀਂ ਸਾਡੀ ਰੂਹ ਸੋਚ ਸਾਰੀ ਉਹਨਾਂ ਦੇ ਨਾਲ ਹੈ, ਪਰ ਇੱਕ ਬੇਨਤੀ ਹੈ ਕਿ ਅਸੀਂ ਇੱਥੇ ਆਸਟ੍ਰੇਲੀਆ 'ਚ ਬੈਠੇ ਹਾਂ, ਜੋ ਅਸੀਂ ਆਪਣੀ ਗਵਰਨਮੈਂਟ ਨੂੰ ਵਾਅਦਾ ਕੀਤਾ ਕਿ ਇਹ ਪੀਸ ਪ੍ਰੋਟੈਸਟ ਹੈ ਤਾਂ ਅਸੀਂ ਉਹੀ ਰੱਖਾਂਗੇ। ਅਸੀਂ ਜੋਸ਼ ਸਾਡੇ ਅੰਦਰ ਹੈ, ਲੋੜ ਪਈ ਦਿਖਾਵਾਂਗੇ, ਪਰ ਅਸੀਂ ਹੋਸ਼ ਨਾਲ ਕੰਮ ਲੈਣਾ, ਜੋਸ਼ ਨਾਲੋਂ ਵੱਧ। ਸੋ ਸਾਰੇ ਵੀਰ ਜੀ ਨੂੰ ਬੇਨਤੀ ਆ ਕਿ ਸਾਡੀ ਤੁਹਾਡੀ ਸੋਚ ਸਾਡੀ ਸੋਚ ਨਾਲ ਹੀ ਆ, ਇਸ ਕਰਕੇ ਇਹ ਨਾਰਾ ਠੀਕ ਆ, ਕਿਸਾਨ ਵੀਰੋ ਤੁਹਾਡੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ, ਪਰ ਅਸੀਂ ਅੱਜ ਪੀਸ ਪ੍ਰੋਟੈਸਟ ਕੀਤਾ ਤਾਂ ਪੀਸ ਨਾਲ ਹੀ ਅਸੀਂ ਇਸ ਨੂੰ ਖਤਮ ਕਰਾਂਗੇ। ਬਸ ਇੰਨੀ ਕੁ ਹੀ ਬੇਨਤੀ ਸੀ ਵੀਰੋ।
ਹਾਂਜੀ, ਪਲੀਜ਼ ਸਾਰੇ ਥੋੜੇ ਥੋੜੇ ਅੱਗੇ ਆ ਜਾਓ ਜਿਹੜੇ ਪਿੱਛੇ ਖੜੇ ਆ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਇਸ ਕੰਟਰੀ ਦੇ ਨਾਂ ਤੇ ਖਿੱਚ ਕੇ ਤਾੜੀਆਂ ਮਾਰੋ ਜਿਹਨੇ ਸਾਨੂੰ ਰੋਟੀ, ਪਾਣੀ, ਹਵਾ ਸਭ ਕੁਝ ਦਿੱਤਾ ਵਾ। ਆਸਟ੍ਰੇਲੀਆ ਦੀ ਤੰਦਰੁਸਤੀ ਵਾਸਤੇ, ਆਸਟ੍ਰੇਲੀਆ ਦੇ ਅੱਗੇ ਵਧਣ ਵਾਸਤੇ ਇੱਕ ਨਾਰਾ ਲਾ ਦਿਓ, ਇੱਕ ਜੈਕਾਰਾ ਲਾ ਦਿਓ ਖਿੱਚ ਕੇ ਜਰਾ ਆਸਟ੍ਰੇਲੀਆ ਦੀ ਤਰੱਕੀ ਵਾਸਤੇ। ਅੱਗੇ ਗੱਲ ਫੇਰ ਕਰਦੇ ਹਾਂ।
Long live Australia! We love Australia. We proud to be Australian as proud to be Indian. ਕਿਉਂਕਿ ਇੱਥੇ ਜੇ ਕੁਝ ਹੱਕ ਮੰਗਿਆ ਜਾਂਦਾ ਤਾਂ ਉਹਨੂੰ ਧੱਕੇ ਨਹੀਂ ਦਿੱਤੇ ਜਾਂਦੇ, ਪਾਣੀ ਦੀਆਂ ਬੁਛਾੜਾਂ ਨਹੀਂ ਮਾਰੀਆਂ ਜਾਂਦੀਆਂ, ਉਹਨਾਂ ਤੇ ਜ਼ੁਲਮ ਨਹੀਂ ਕੀਤੇ ਜਾਂਦੇ। ਇਸ ਧਰਤੀ ਤੇ ਜੇ ਕੋਈ ਹੱਕ ਲਈ ਖੜਾ ਤਾਂ ਉਹਦੀ ਸੁਣਵਾਈ ਵੀ ਹੁੰਦੀ ਹੈ। ਜਿੱਥੇ ਅਸੀਂ ਪ੍ਰਾਊਡ ਟੂ ਇੰਡੀਅਨ ਆ, we proud to be Australian as well. Long live Australia!
ਜਿੰਨੇ ਵੀ ਆਸਟ੍ਰੇਲੀਆ ਰਹਿੰਦੇ ਸਾਡੇ Punjabi ਵੀਰ ਆ, ਹਰਿਆਣੇ ਦੇ ਜਿੰਨੇ ਵੀ ਆਏ ਆ, ਜਿੰਨੀਆਂ ਵੀ ਇਹ ਰੂਹਾਂ ਆਈਆਂ ਵਾ, ਸਾਰਿਆਂ ਦਾ ਮੈਂ ਸ਼ੁਕਰਗੁਜ਼ਾਰ ਆ। ਪਰਸੋਂ ਵੀ ਆਪਾਂ ਗੱਲ ਕੀਤੀ ਸੀ, ਅੱਜ ਵੀ ਮੋਦੀ ਦਾ ਇੰਜਣ ਇੱਥੇ ਹੀ ਕਰਾਂਗੇ, ਫਿਕਰ ਨਾ ਕਰੋ। ਆ ਜਿਹੜੇ ਪਿੱਛੇ ਵੀਰ ਖੜੇ ਆ, ਬੱਚਿਆਂ ਨੂੰ ਛੱਡ ਕੇ ਬਾਕੀ ਇੱਧਰ ਆ ਜਾਓ। ਲਓ ਜੀ, ਗੱਲ ਕਰਨ ਲੱਗੇ ਆ ਪਹਿਲਾਂ ਥੋੜੀ ਜੀ ਆਪਾਂ ਆਪਣੇ ਲੀਡਰਾਂ ਤੇ, ਸਾਡੀਆਂ ਗਲਤੀਆਂ ਤੇ। ਟਾਈਮ ਥੋੜਾ ਵਾ, ਕੰਮ ਜੇਦੀ ਖਿੱਚਣਾ ਆਪਾਂ। ਗੱਲ ਇਹ ਆ ਜੀ, ਦੇਖੋ ਆਪਾਂ ਹੁਣ ਪਿਛਲੀਆਂ ਗੱਲਾਂ ਛੱਡ ਕੇ ਮੈਂ ਨਵੀਆਂ ਗੱਲਾਂ ਤੇ ਸਿਰਫ ਪੰਜ ਦਿਨਾਂ ਦੀਆਂ ਗੱਲਾਂ ਕਰਦਾ। ਦੋ ਮਹੀਨਿਆਂ ਤੋਂ ਕਿਸਾਨ ਆਪਣਾ ਉੱਥੇ ਬੈਠਾ, ਬਿੱਲਾਂ ਦਾ ਤੁਹਾਨੂੰ ਪਤਾ, ਉਹਦੀ ਮੈਂ ਜ਼ਿਕਰ ਨਹੀਂ ਕਰਨਾ, ਗੱਲ ਅਗਲੀ ਕਰਦਾ।
ਤੇ ਆਪਣੇ ਪੰਜ ਦਿਨਾਂ ਤੋਂ ਤਿੰਨ ਮਹੀਨੇ, ਸੌਰੀ, ਤਿੰਨ ਮਹੀਨੇ ਤੋਂ ਕਿਸਾਨ ਉੱਥੇ ਬੈਠਾ, ਕੋਈ ਨਹੀਂ ਬੋਲਿਆ। ਆਪਣੇ ਆਪਣੇ ਟਰੈਕਟਰਾਂ ਤੇ ਚੜ੍ਹ ਕੇ ਸਾਰੇ ਭੱਜੇ ਫਿਰਦੇ ਰਹੇ, ਭੱਜੇ ਫਿਰਦੇ ਰਹੇ ਕਿ ਨਹੀਂ? ਜਿੰਨੇ ਲੀਡਰ ਆ, ਕੋਈ ਨਹੀਂ ਆਇਆ। ਸਾਡੇ ਕਿਸਾਨ ਜਦੋਂ ਚੜ੍ਹ ਕੇ ਦਿੱਲੀ ਗਏ ਆ, ਦਿੱਲੀ ਟਰੈਕਟਰ ਨਹੀਂ ਚੜ੍ਹੇ, ਦਿੱਲੀ ਦੀ ਛਾਤੀ ਤੇ ਟੈਂਕ ਚੜ੍ਹੇ, ਅਸਲ ਵਿੱਚ ਟੈਂਕ। ਉਹਨਾਂ ਦੀ ਨੀਂਦ ਉੜੀ ਹੋਈ ਆ ਵੀ ਇਹ ਬਣ ਕੀ ਗਿਆ। ਓਕੇ, ਕਿਸਾਨ ਯੂਨੀਅਨ, ਜਿੰਨੀਆਂ ਕਿਸਾਨ ਜਥੇਬੰਦੀਆਂ, ਸਾਰਿਆਂ ਨੇ ਕਿਹਾ ਸਾਨੂੰ ਕਿਸੇ ਰੋਟੀ ਦੀ, ਕਿਸੇ ਲੰਗਰ ਦੀ ਲੋੜ ਨਹੀਂ। ਤਾਂ ਵੀ ਗੰਦੀ ਰਾਜਨੀਤੀ, ਪੋਲਿਟਿਕਸ ਚੱਕ ਚੱਕ ਕੇ ਕੰਬਲ ਲਈ ਫਿਰਦੀ, ਕੋਲ ਲਈ ਫਿਰਦੀ, ਫਿਰ ਆਪਣਾ ਪ੍ਰਚਾਰ ਕਰਨ ਡਿਆ ਆ। ਇਹਨਾਂ ਲੋਕਾਂ ਨੂੰ, ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਵਾ, ਇਹਨਾਂ ਨੂੰ ਇੱਕ ਵਾਅਦਾ ਕਰੋ ਇੱਥੇ ਖੜੇ ਹੋ ਕੇ, ਕਿਸੇ ਨੇ ਮੂੰਹ ਨਹੀਂ ਲਾਉਣਾ। ਸਾਨੂੰ ਅੱਜ ਇਹਨਾਂ ਨੇ ਭਿਖਾਰੀ ਬਣਾ ਕੇ ਇੱਥੇ ਖੜੇ ਕਰਤਾ ਵਾ। ਅਸੀਂ ਇਹਨਾਂ ਲੋਕਾਂ ਨੂੰ ਸਿਰੇ ਚੜਾਇਆ, ਅਸੀਂ ਇਹਨਾਂ ਲੋਕਾਂ ਨੂੰ ਬਣਾਇਆ। ਮੈਂ ਕੱਲ ਵੀ ਬੇਨਤੀ ਕਰਦਾ ਸੀ, ਕਿੰਨੇ ਸਟੂਡੈਂਟ ਇੱਥੇ ਆਏ ਅੱਜ? ਫੇਰ ਹੱਥ ਖੜਾ ਕਰੋ, ਜਿਹੜੇ ਸਟੂਡੈਂਟ ਆਏ ਹੱਥ ਖੜਾ ਕਰੋ। ਦੇਖੋ, ਇਹ ਸਟੂਡੈਂਟ ਆ, ਇੱਥੇ ਆ ਗਏ, ਆਪਾਂ ਚੀਜ਼ਾਂ ਬਿਲਡ ਕਰਤੀਆਂ, ਅਸੀਂ ਪੱਕੇ ਆਪਾਂ ਸਟੂਡੈਂਟ ਸਾਰੇ ਆਪਣੇ ਭਾਈ ਆ। ਆਪਣੇ ਆਪ ਲਈ ਤਾੜੀ ਮਾਰੋ ਇੱਕ ਯਾਰ, ਤੁਸੀਂ ਕਿੱਡੇ ਵਧੀਆ ਬੰਦੇ ਆ। ਹੁਣ ਗੱਲ ਦੱਸਦਾ, ਹੁਣ ਤੁਹਾਨੂੰ ਦੱਸਦਾ ਥੋੜੀਆਂ ਕੁਰਬਾਨੀਆਂ ਦੀ ਜਿਹੜੀਆਂ ਪੰਜ ਦਿਨਾਂ 'ਚ ਸਾਡੀਆਂ ਪਾਰਟੀਆਂ, ਰਾਜਨੀਤਿਕ ਪਾਰਟੀਆਂ ਨੇ ਕੀਤੀ ਆ। ਗਿਣਾਵਾਂ ਮਾੜੀਆਂ ਜੀਆਂ। ਪਹਿਲਾਂ ਕੋਈ ਨਹੀਂ ਬੋਲਿਆ ਜਦੋਂ ਕਿਸਾਨ ਤੜਫ ਰਹੇ, ਕੋਈ ਨਹੀਂ ਬੋਲਿਆ ਜਦੋਂ ਕਿਸਾਨਾਂ ਨੇ ਛਿੱਤਰ ਚੱਕ ਲਿਆ, ਜਦੋਂ ਆਪਣਾ ਨਾਰਾ ਚੱਕ ਲਿਆ, ਜਦੋਂ ਆਪਣਾ ਸਟੈਂਡ ਲੈ ਲਿਆ ਵੀ ਹੁਣ ਅਸੀਂ ਦਿੱਲੀ ਜਾਣਾ ਤੇ ਅਸੀਂ ਹੁਣ ਕਰਾਂਗੇ ਤੁਹਾਡਾ ਸਾਹ ਪਾਣੀ ਬੰਦ। ਨਾਲ ਦੀ ਨਾਲ ਬੀਬੀ ਨੇ ਅਸਤੀਫਾ ਦੇ ਦਿੱਤਾ। ਦੇ ਦਿੱਤਾ ਕਿ ਨਹੀਂ ਦੇ ਦਿੱਤਾ? ਆ ਕੱਲ ਪਰਸੋਂ ਇੱਕ ਕੀ ਦੇ ਦਿੱਤਾ ਜੀ? ਪਦਮ ਭੂਸ਼ਣ ਦੇ ਦਿੱਤਾ। ਕਿਹੜੀ ਇਹਨੇ ਇਕਹੱਤਰ ਦੀ ਜੰਗ ਲੜੀ ਆ ਜੀ? ਦੱਸੋ ਕੀ ਕੀਤਾ ਇਹਨੇ? ਪਦਮ ਭੂਸ਼ਣ ਆਪਣੇ ਕੋਲ ਰੱਖ, ਸਾਨੂੰ ਤੇਰੇ ਪਦਮ ਭੂਸ਼ਣ ਦੀ ਲੋੜ ਨਹੀਂ, ਰੱਖ ਤੇ ਨਾ ਰੱਖ। ਇਹ ਜੈਡ ਸਿਕਿਉਰਿਟੀ ਵਾਪਸ ਕਰਤੀ ਆ। ਇਹ ਕੁਰਬਾਨੀਆਂ ਵਾ? ਇਹਨਾਂ ਨੂੰ ਕੁਰਬਾਨੀਆਂ ਤੁਸੀਂ ਮੰਨਦੇ ਆ? ਇਹਨਾਂ ਨੂੰ ਇਹ ਕੁਰਬਾਨੀਆਂ ਦੱਸਦੇ ਆ। ਕੁਰਬਾਨੀਆਂ ਪਿਛਲੀਆਂ ਤੁਸੀਂ ਜਾਣਦੇ ਆ ਆਪਣੀਆਂ, ਹਨਾ? ਉਧਰੋਂ ਦਾ ਨਹੀਂ ਆ। ਆ ਜਿਹੜੇ ਸਿਰਫ ਪੰਜ ਦਿਨ ਬੀਤੇ ਆ, ਇਹਦੀਆਂ ਕੁਰਬਾਨੀਆਂ ਦੱਸਾਂ। ਇੱਕ ਸਾਡਾ, ਮੈਂ ਕਿਸੇ ਧਰਮ ਦੀ ਗੱਲ ਨਹੀਂ ਕਰਦਾ, ਪਹਿਲਾਂ ਸੁਣ ਲਓ। ਇੱਕ ਇੱਕ ਜ਼ਿਮੀਂਦਾਰ ਜਿਹੜਾ ਆਪਣਾ ਬੰਦਾ ਕੋਈ ਕੋਈ ਪੰਜਾਹ ਸੱਠ ਸਾਲ ਦਾ, ਉਹ ਆਪ ਦਿੱਲੀ ਦੇ ਧਰਨੇ ਤੇ ਗਿਆ ਵਾ, ਉਹਦਾ ਪੁੱਤ ਪਿੱਛੇ ਬਾਰਡਰ ਤੇ ਸ਼ਹੀਦ ਹੋ ਗਿਆ, ਇਸ ਮੁਲਕ ਲਈ ਲੜਦਾ। ਇਹ ਹੈ ਕੁਰਬਾਨੀ, ਇਹ ਕੁਰਬਾਨੀ ਆ।
ਸਤਿ ਸ੍ਰੀ ਅਕਾਲ। ਸ੍ਰੀ ਅਕਾਲ।
ਨੱਬੇ ਨੱਬੇ ਸਾਲ ਦੇ, ਪਚਾਨਵੇਂ ਪਚਾਨਵੇਂ ਸਾਲ ਦੇ ਬਜ਼ੁਰਗ ਉੱਥੇ ਠੰਡੀਆਂ ਥਾਵਾਂ ਦੇ ਉੱਤੇ ਬੈਠੇ ਆ, ਰਜਾਈ ਲੱਭਣੀ ਕਿ ਨਹੀਂ ਲੱਭਣੀ ਪਤਾ ਨਹੀਂ ਕੀ ਹਾਲ ਆ, ਤਾਂ ਵੀ ਖੜੇ ਆ। ਕਾਹਦੇ ਲਈ ਖੜੇ ਆ? ਆਪਣੀਆਂ ਆਉਣ ਵਾਲੀਆਂ ਨਸਲਾਂ ਲਈ। ਤੁਸੀਂ ਇਮਾਨਦਾਰ ਬਣ ਜਾਓ, ਇੱਕ ਦੂਜੇ ਨਾਲ ਬਣ ਜਾਓ, ਕਿਸੇ ਮਾੜੇ ਬੰਦੇ ਦੀ ਸਪੋਰਟ ਨਾ ਕਰੋ, ਇੱਕ ਦੂਜੇ ਦੀ ਸਪੋਰਟ ਕਰੋ। ਆਹ ਕੰਮ ਛੱਡ ਦਿਓ, ਆ ਫਲਾਨਾ ਸਟੂਡੈਂਟ ਆ, ਫਲਾਨਾ ਆ ਵਾ, ਸਾਰੇ ਆਪਣੇ ਲਹੂ ਨਾਲ ਪੀਆ ਕਰੋ, ਪਿਆਰ ਨਾਲ ਰਿਹਾ ਕਰੋ। ਇਹਨਾਂ ਨੇ ਵੀ ਕਿਸੇ ਨੇ ਚਮਕਣਾ, ਇਹਨਾਂ ਨੇ ਇੱਥੋਂ ਦੀ ਭਵਿੱਖ ਬਣਨਾ। ਆਸਟ੍ਰੇਲੀਆ ਕਿੱਦਾਂ ਦੀ ਕੰਟਰੀ ਆ, ਤੁਹਾਨੂੰ ਸਾਰਿਆਂ ਨੂੰ ਚਮਕਾਊਗੀ। ਇਸ ਕੰਟਰੀ ਨਾਲ ਵਫਾਦਾਰੀ ਦਿਖਾਓ। ਅੱਜ ਇਸ ਕੰਟਰੀ ਦੀ ਬਦੌਲਤ ਸਾਨੂੰ ਆਪਣੇ ਇੱਥੇ ਗੱਲ ਕਰਨ ਦਾ ਮੌਕਾ ਮਿਲਿਆ। ਬੋਲ ਕੇ ਦੇਖੋ ਮੋਦੀ ਦੇ ਮੋਹਰੇ, ਇੰਨੀ ਗਾਲ ਵਰਾਈ ਆ ਪਰਸੋਂ ਦੀ, ਜੇ ਹੁਣ ਤਾਂ ਮੈਨੂੰ ਚੁੱਕ ਕੇ ਅੰਦਰ ਕਰ ਦੇਣਾ ਸੀ। ਸੁਣੀ ਆ ਸਾਰਿਆਂ ਨੇ ਵੀਡੀਓ ਗੱਲ ਦੀ ਕਿ ਨਹੀਂ?
ਗੱਲ ਕਰਦਾ ਜੀ ਇੱਕ ਹੋਰ ਰਵਨੀਤ ਬਿੱਟੂ ਦੀ, ਕਿੰਨੀ ਵਾਰੀ ਕਿਹਾ ਜੀ ਇਹ ਅੱਤਵਾਦੀ ਆ, ਦੱਸੋ ਉਹਨੂੰ ਪੁੱਛੇ ਤੇਰੇ ਦਾਦੇ ਤੋਂ ਵੱਡਾ ਅੱਤਵਾਦੀ ਕਿਹੜਾ ਹੋ ਸਕਦਾ ਬਈ? ਕਿੰਨੀ ਪੰਜਾਬ ਦੀ ਜਵਾਨੀ ਠਾਹ ਠਾਹ ਕਰਦੀ ਮਾਰਤੀ ਤੁਸੀਂ। ਸੋ ਗੱਲ ਮੈਂ ਇਹ ਕਹਿਣੀ ਚਾਹੁੰਦਾ, ਇਹਨਾਂ ਨੂੰ ਪਛਾਣੋ, ਇਹਨਾਂ ਦੀਆਂ ਆਹ ਕੁਰਬਾਨੀਆਂ ਵਾ ਜਿਨ੍ਹਾਂ ਤੁਸੀਂ ਹੁਣ ਤੱਕ ਫੁੱਲ ਚੜਾਈ ਆਉਂਦੇ ਆ, ਸਮਝੋ ਤੁਸੀਂ ਕੀ ਕਰਨ ਲੱਗੇ ਆ। ਦੂਸਰੀ ਗੱਲ ਮੈਂ ਇੱਕ ਹੋਰ ਕਹਿਣਾ, ਜਿੰਨੇ ਵੀ ਜਿੰਨੇ ਵੀ ਮੇਰੇ ਵੀਰ Social Media ਚਲਾ ਰਹੇ ਆ, ਇੱਕ ਹੱਥ ਜੋੜ ਕੇ ਬੇਨਤੀ ਕਰਦਾ, ਸਾਰਿਆਂ ਮੂਹਰੇ ਸਿਰ ਥੱਲੇ ਕਰਕੇ ਕਰਦਾ, ਜਿੰਨੇ ਦੇਰ ਤੱਕ ਤੁਸੀਂ ਉਹ ਸੰਘਰਸ਼ ਚੱਲ ਰਿਹਾ ਵਾ, ਕੋਈ ਹੈਪੀ ਬਰਥਡੇ ਹੋਵੇ, ਕੋਈ ਮੈਰਿਜ ਐਨਵਰਸਰੀ ਹੋਵੇ, ਕੁਝ ਵੀ, ਸਭ ਕੁਝ ਰੋਕ ਦਿਓ, ਇੱਕ ਲਹਿਰ ਬਣਾਓ ਯਾਰ। ਅਸੀਂ ਕੀ ਕਰਨ ਦੇ, ਇੱਕ ਪੋਸਟ ਹੀ ਪਾਉਣੀ ਆ। ਐਦਾਂ ਦੇ ਸੰਘਰਸ਼ ਬਾਰ-ਬਾਰ ਨਹੀਂ ਉੱਠਦੇ, ਇਹ ਵੀ ਗੱਲ ਯਾਦ ਰੱਖਿਓ। ਸਾਡਾ ਇਹਨਾਂ ਨੇ ਮਲੀਆ ਮੇਟ ਕਰ ਦੇਣਾ ਜੇ ਅਸੀਂ ਹੁਣ ਨਾ ਉੱਠੇ। ਘੱਟੋ ਘੱਟ ਵੀ ਦੁਆਬੇ ਦੀ ਗੱਲ ਕਰਨ ਲੱਗਾ, ਜੇ ਮੇਰੇ ਵੀਰ ਇਸ ਦੁਆਬੇ ਦੇ ਬੈਠਣ, ਮੈਂ ਕੋਈ ਮਾਝੇ ਮਾਲਵੇ ਦੁਆਬੇ ਦੀ ਗੱਲ ਜਸ ਗੱਲ ਕਰਨ ਲੱਗਾ, ਕਿਉਂਕਿ ਮੈਂ ਦੁਆਬੇ ਨਾਲ ਬਿਲੋਂਗ ਕਰਦਾ। ਕਰੋੜਾਂ ਰੁਪਈਆਂ ਦੇ ਖੱਤੇ ਪੈਲੀਆਂ ਬੰਨੇ ਹੋ ਗਏ ਸੀ ਅਸੀਂ। ਸਾਡੇ ਚੋਂ ਕਿੰਨੇ ਸਟੂਡੈਂਟ ਆਏ ਆ ਜਿਹੜੇ ਆਪਣੇ ਪੈਲੀਆਂ ਸਿਰ ਤੇ ਕਰਜ਼ਾ ਲੈ ਕੇ ਆਏ ਆ। ਇੰਨੀ ਹਾਲਤ ਮੰਦੀ ਕਰਤੀ ਆ ਪੈਲੀਆਂ ਦੀ, ਮੇਰੇ ਹਿਸਾਬ ਦੇ ਨਾਲ ਲੱਖ ਰੁਪਈਆ ਵੀ ਨਹੀਂ ਆਉਣ ਵਾਲਾ ਕਿੱਲੇ ਨੂੰ ਮਿਲਣਾ। ਦੱਸੋ ਕਿਵੇਂ ਆ ਜਾਂਗੇ ਆਪਾਂ? ਇਹਨਾਂ ਨੇ ਅੱਜ ਦੇ ਜਾਲ ਨਹੀਂ ਵਿਛਾਏ, ਇਹ ਤੁਹਾਨੂੰ ਸਮਝ ਆਉਣ ਲੱਗੀ ਆ। ਇਹ ਚਿਰਾਂ ਦੀ ਪਾਲਿਸੀ ਤੁਰੀ ਆਉਂਦੀ, ਚਿਰਾਂ ਦੀ ਪਾਲਿਸੀ ਆਉਂਦੀ, ਹੁਣ ਤਾਂ ਲੋਕ ਜਾਗ ਪਏ ਤਾਂ ਉੱਠੇ ਆ। ਇੱਕ ਹੋਰ ਗੱਲ ਕਰਦਾ ਜੀ ਥੋੜੀ ਜੀ ਆਪਣੀ ਏਕਤਾ ਦੀ। ਬਹੁਤ ਸਾਰੇ ਹਰਿਆਣੇ ਦੇ ਜਿਹੜੇ ਮੁੰਡੇ ਆ, ਉਹਨਾਂ ਦੇ ਉੱਤੇ ਇਹਨਾਂ ਨੇ ਨਜਾਇਜ਼ ਪਰਚੇ ਪਾਏ ਆ। ਇੱਕ ਵਾਰੀ ਹਰਿਆਣੇ ਦੇ ਨਾਂ ਦੇ ਉੱਤੇ ਤਾੜੀ ਮਾਰੋ ਯਾਰ। ਕਿਸਾਨ ਏਕਤਾ। ਦੂਜੀ ਗੱਲ ਕਰਨ ਲੱਗਾ ਜੀ ਅੱਤਵਾਦੀ, ਸੁਣੋ, ਜਸਟਨ ਟਰੂਡੋ ਨੇ ਸਾਨੂੰ ਦੱਸਿਆ ਇਹ ਜਿਹੜਾ ਜੋ ਵੀ ਅਸੀਂ ਪ੍ਰੋਟੈਸਟ ਕਰ ਰਹੇ ਜਾਇਜ਼ ਆ। ਇੰਗਲੈਂਡ 'ਚ ਕੱਲ ਮੱਲੀ ਸਾਹਿਬ ਉਹਨਾਂ ਨੇ ਕਿਹਾ ਵੀ ਸਾਰਾ ਕੁਝ ਜਾਇਜ਼ ਆ। ਦੁਨੀਆ ਦੀਆਂ ਸਾਰੀਆਂ ਕੰਟਰੀਆਂ ਜਿਹੜੀਆਂ ਉਹ ਇਸ ਚੀਜ਼ ਤੇ ਲੱਗੀਆਂ ਹੋਈਆਂ ਵੀ ਇਹ ਕੰਮ ਜਿਹੜਾ ਮੋਦੀ ਨਜਾਇਜ਼ ਕਰ ਰਿਹਾ, ਪਰ ਇੱਕੋ ਬੰਦਾ ਇਹਨੂੰ ਕਿਸ ਕਿਹੜੀ ਰੰਗ ਦਿੱਤੀ ਆ? ਅੱਤਵਾਦੀ। ਯਾਰ ਅੱਤਵਾਦੀ ਆ। ਦੱਸੋ ਤੁਸੀਂ ਹੁਣ ਆਪ ਜਸਟੀਫਾਈ ਕਰੋ। ਹੁਣ ਤਾਂ ਸਾਰੇ ਹਿੰਦੂ ਨਾਲ ਆ, ਸਿੱਖ ਨਾਲ ਆ, ਮੁਸਲਮਾਨ ਨਾਲ ਆ, ਸਾਰੇ ਕ੍ਰਿਸਚਨ ਨਾਲ ਆ, ਦੱਸੋ ਇਹ ਅੱਤਵਾਦ ਆ ਯਾਰ? ਅੱਜ ਤਾਂ Social Media ਉੱਠ ਪਿਆ, ਤੁਹਾਡੇ ਮੂਹਰੇ ਗੱਲਾਂ ਸਾਹਮਣੇ ਆ ਗਈਆਂ। ਉਹ ਦਿਨ ਚੇਤੇ ਕਰੋ ਜਿੱਦਣ ਹੈ ਹੀ ਕੁਝ ਨਹੀਂ ਸੀ। ਜੋ ਮਰਜ਼ੀ ਇਹਨਾਂ ਨੇ ਕੀਤਾ, ਜੋ ਹੁਣ ਤੱਕ ਜੋ ਇਹਨਾਂ ਨੇ ਕਰਦਾ ਕਰਿਆ। ਸੋ ਪਰ ਫਿਰ ਬੇਨਤੀ ਬਾਰ-ਬਾਰ ਕਰਦਾ, ਇਹਨਾਂ ਚੋਰ ਲੀਡਰਾਂ ਨੂੰ ਵੋਟਾਂ ਨਹੀਂ ਪਾਉਣੀਆਂ। ਇਹ ਨਹੀਂ ਕਿ ਆਪਾਂ ਚੀਜ਼ ਜਿੱਤ ਲਈ ਤੇ ਫਿਰ ਆਪਾਂ ਗਾਂਹ ਮੋਦੀ ਬਣਾਉਣਾ। ਮੋਦੀ ਕੋਈ ਬੰਦਾ ਨਹੀਂ ਹੈਗਾ, ਮੋਦੀ ਸੋਚ ਆ, ਉਹਨੂੰ ਖਤਮ ਕਰੋ। ਕਿਵੇਂ ਖਤਮ ਕਰ ਸਕਦੇ ਆ? ਆਪ ਵਧੀਆ ਬਣ ਕੇ, ਆਪ ਬਣੋ ਅੱਗੇ, ਆਪ ਚੰਗੇ ਬਣੋ, ਆਪਣੇ ਆਪ ਟਿਕਾਣੇ ਆਉਣਗੇ। ਦੇਖ ਲਓ ਕਿੱਦਾਂ ਹੁਣ ਕਿੱਦਾਂ ਚੱਡਿਆਂ ਪੂਛ ਦੇ ਕੇ ਘੁੰਮਦੇ ਫਿਰਦੇ। ਦੱਸੋ ਕੀ ਕਰਨਾ ਕੀ ਕਰਨਾ, ਪੁੱਛਦੇ ਸੀ ਪਹਿਲਾਂ ਸਾਨੂੰ ਇਹ।
ਹਰ ਮਰਜ਼ੀ ਇਹਨਾਂ ਨੇ ਆਪਣੀ ਆਪ ਕੀਤੀ, ਜਿੱਦਾਂ ਦਾ ਜੀ ਕੀਤਾ ਇਹ ਉਹ ਕਰਦੇ ਗਏ। ਪਰ ਹੁਣ ਸਿਆਣੇ ਬਣੋ, ਹੁਣ ਸਿਆਣੇ ਬਣੋ। ਇਸ ਮੁਲਕ ਦੇ ਨਾਲ ਰਹਿੰਦੇ ਆ, ਸਹੁੰਆਂ ਚੱਕੀਆਂ, ਇਹ ਲਈ ਵੀ ਸਿਆਣੇ ਬਣਨਾ ਵਾ। ਇਹਨੇ ਸਾਨੂੰ ਸਭ ਕੁਝ ਦਿੱਤਾ ਵਾ। ਦੱਸੋ, ਇਹ ਜਿਹੜੀਆਂ ਮਹਿੰਗੀਆਂ ਸ਼ਰਟਾਂ ਆਮ ਬੰਦਾ ਲੈ ਕੇ ਉੱਥੇ ਪਾ ਸਕਦਾ? ਦੱਸੋ ਯਾਰ। ਆ ਜਿਹੜੇ ਬੂਟ ਦਸ ਦਾ ਬੂਟ ਦੀ ਪਾਉਣੇ ਬਦਲਦੇ ਸਭ ਠੀਕ ਆ, ਮਿਹਨਤ ਕਰਦੇ ਆ, ਪਰ ਮਿਹਨਤ ਦਾ ਮੁੱਲ ਆ ਇੱਥੇ। ਇਹ ਚੀਜ਼ ਆਪਾਂ ਉੱਥੇ ਬਣਾਉਣੀ ਆ, ਜਿੱਥੇ ਮਰਜ਼ੀ ਰਹੀਏ, ਚਾਹੇ ਆਸਟ੍ਰੇਲੀਆ ਰਹੀਏ ਚਾਹੇ ਇੰਡੀਆ ਰਹੀਏ, ਸਾਡੀ ਦੋਵੇਂ ਮੁਲਕ ਬਰਾਬਰ ਹੋਣ। ਪਰ ਬਣਾਉਣੀ ਕਿੱਦਾਂ ਵਾ? ਆਪਾਂ ਚੰਗੇ ਬਣ ਕੇ, ਵਧੀਆ ਬਣ ਕੇ, ਆਪ ਇਮਾਨਦਾਰ ਬਣ ਕੇ। ਜੇ ਆਪਾਂ ਚੋਰ ਉਚੱਕੇ ਬਣੇ ਨਾ, ਮੋਦੀ ਨੇ ਛਿੱਤਰ ਐ ਮਾਰੀ ਜਾਣੇ ਆਪਣੇ। ਹੁਣ ਪੈਣ ਡੇਕ ਨਹੀਂ ਸਾਰਿਆਂ ਦੇ? ਦੱਸੋ, ਨਹੀਂ ਪੈਂਦੇ? ਦੱਸੋ ਯਾਰ, ਹਾਂ ਜਹਾਂ ਪਾਇਆ ਕਰੋ। ਸੋ ਫਿਰ ਬੇਨਤੀ ਕਰਦਾ, ਇਨਸਾਨ ਵਧੀਆ ਬਣੀਏ, ਜ਼ਿੰਦਗੀ ਵਧੀਆ ਚਲਾਈਏ, ਇਹਨਾਂ ਨੂੰ ਆਪਾਂ ਬਦਲਾ ਸਕਦੇ ਹਾਂ, ਕੋਈ ਫਿਕਰ ਨਾ ਕਰੋ, ਸਾਰੇ ਨਾਲ ਆ। ਦੇਖ ਲਓ ਕਿੱਦਾਂ ਦੇ ਉੱਥੇ ਰੂਹਾਂ ਜਿਹੜੀਆਂ ਉਹ ਜਾਨਵਰ ਨੂੰ ਲੱਗੀਆਂ ਹੋਈਆਂ। ਮੋਦੀ ਉਹਨਾਂ ਨੂੰ ਫਿਕਰ ਉੱਠੇ ਪਿਆ ਵੀ ਇਹ ਬਣੂਗਾ ਕੀ। ਸਭ ਤੋਂ ਵੱਧ ਕਿਸਾਨ ਲੋਕਾਂ ਨੂੰ ਪਾਲਦਾ, ਸਭ ਤੋਂ ਵੱਧ ਉਹਨਾਂ ਨੇ ਧੂੰਆਂ ਕੱਢਿਆ ਪਿਆ ਵਾ, ਠੀਕ ਹੈ ਨਾ? ਦੇਖੋ ਕਿੱਦਾਂ ਦੇ ਸਵਾਲ ਆ। ਇਹੋ ਜਿਹੇ ਕਿਸਾਨ ਅੰਗਰੇਜ਼ੀ ਬੋਲਦੇ ਆ, ਹੋਰ ਕੀ ਨਾ ਬੋਲਣ? ਉਹਨਾਂ ਨੂੰ ਬਿਮਾਰੀ ਪਈ, ਉਹਨਾਂ ਮੂੰਹ 'ਚ ਜ਼ਬਾਨ ਹੈ ਨਹੀਂਗੀ, ਉਹ ਇਹ ਕੱਪੜੇ ਨਹੀਂ ਵਧੀਆ ਪਾ ਸਕਦੇ। ਕਿੱਦਾਂ ਦੀਆਂ ਗੱਲਾਂ ਦੱਸੋ ਤੁਸੀਂ ਯਾਰ? ਤੁਸੀਂ ਪੜ੍ਹੇ ਲਿਖੇ ਆ, ਇਸ ਚੀਜ਼ ਦੇ ਉੱਤੇ ਸਟੈਂਡ ਲਓ, ਖੜੇ ਹੋਵੋ। Social Media ਤੁਹਾਡੇ ਕੋਲ ਆ। ਮੈਂ ਕਿਸੇ ਦੇ ਮੁੱਕੀਆਂ ਮਾਰਨ ਨੂੰ ਨਹੀਂ ਕਹਿੰਦਾ, ਪਰ Social Media ਇਹੋ ਜਿਹੀ ਤਾਕਤ ਆ, ਉਹਨੂੰ ਆਪਣੀ ਤਾਕਤ ਬਣਾਓ। ਚਾਰ ਦਿਨ ਲਈ ਰੋਕ ਦਿਓ, ਟਿਕਟੋਕ ਰੋਕ ਦਿਓ, ਹੋਰ ਜੋ ਵੀ ਤੁਸੀਂ ਡਾਂਸ ਸ਼ਾਂਸ ਕਰਦੇ ਆ, ਵੈਲ ਐਂਡ ਗੁੱਡ ਆ, ਪਰ ਪਲੀਜ਼ ਆਹ ਸਮਾਂ ਹੁਣ ਜਿਹੜਾ ਹੈਗਾ ਵਾ ਸਾਡੇ ਲੋਕਾਂ ਲਈ ਖੜ੍ਹਨ ਲਈ ਆ। ਇੱਥੇ ਅਸੀਂ ਹੁਣ ਦਸ ਪੰਦਰਾਂ ਮਿੰਟ ਧੁੱਪੇ ਖੜੇ ਆ, ਆ ਜਾ ਕੇ ਅਸੀਂ ਇੱਥੇ ਬਹਿ ਗਏ ਆ, ਬਹਿ ਗਏ ਨਾ। ਉਹਨਾਂ ਕੋਲ ਤਾਂ ਆਪਸ਼ਨ ਹੀ ਨਹੀਂ ਕੋਈ ਯਾਰ। ਉਹਨਾਂ ਬਜ਼ੁਰਗਾਂ ਨੇ ਆਪਣਾ ਖਾ ਲਿਆ, ਪੀ ਲਿਆ, ਹੰਢਾ ਲਿਆ, ਜ਼ਿੰਦਗੀ ਫਿਨਿਸ਼ ਲਗਭਗ ਦੇ ਕੰਢੇ ਆ, ਉਹ ਤਾਂ ਵੀ ਖੜੇ। ਆਉਣ ਦਿਓ ਮੋਦੀ ਨੂੰ ਵੀ, ਗੱਲ ਹੀ ਕੋਈ ਨਹੀਂ। ਖੜੇ ਕਿ ਨਹੀਂ ਖੜੇ? ਸੋ ਪਲੀਜ਼ ਇਮਾਨਦਾਰ ਬਣਨਾ। Thank you ਤੁਹਾਡਾ, ਤੁਸੀਂ ਗੱਲਾਂ ਸੁਣੀਆਂ। ਥੋੜ੍ਹੀਆਂ ਜਿਹੀਆਂ ਰਿਸਟ੍ਰਿਕਸ਼ਨਾਂ ਵਾ, ਮੈਂ ਕੁਝ ਹੋਰ ਵੀ ਕਹਿ ਦੇਣਾ ਸੀ, ਪਰ ਸੌਰੀ ਆ। ਇੱਕ ਵਾਰੀ ਆਸਟ੍ਰੇਲੀਆ ਦੇ ਨਾਂ ਤੇ, ਇਨਸਾਨੀਅਤ ਦੇ ਨਾਂ ਤੇ ਜਰਾ ਖਿੱਚ ਕੇ ਤਾੜੀਆਂ ਲਾ ਦਿਓ, ਅਸੀਂ ਵਧੀਆ ਇਨਸਾਨ ਆ। ਤੇ ਲਾਸਟ ਬੇਨਤੀ ਤੇ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ, ਤੁਹਾਡੇ ਸਿਰ ਆ, ਤੁਸੀਂ ਤਾਂ ਆਏ ਆ ਇੱਥੇ। ਉਹ ਲੋਕ ਵੀ ਨਹੀਂ ਆ, ਉਹ ਵੀ ਲੋਕ ਆਏ ਆ ਜਿਹਨਾਂ ਕੋਲ ਜ਼ਮੀਨ ਹੈ ਨਹੀਂ, ਉਹ ਕਹਿੰਦੇ ਸਾਡੀ ਜ਼ਮੀਨ ਆ, ਅਸੀਂ ਤਾਂ ਆਏ ਆ ਇੱਥੇ, ਠੀਕ ਹੈ ਨਾ? ਕਰੋਨਾ ਦੀ ਗੱਲ ਮੈਂ ਕਰੋਨਾ ਦੀ ਗੱਲ ਕਰੋਨਾ ਦੀ ਵੈਕਸੀਨ ਤੁਸੀਂ ਸੁਣੀ ਆ ਜਿਹੜੀ ਉਹਨੇ ਬਣਾਈ ਆ ਗੋਹਾ ਤੇ ਮੂੰਹ ਤੇ ਨਾ, ਪੂਰੀ ਦੁਨੀਆ 'ਚ ਬੇਇੱਜ਼ਤੀ ਕਰਾਤੀ ਇਹਨਾਂ ਨੇ।
ਸੁਣੀ ਹੈ ਨਾ ਸਾਰਿਆਂ ਨੇ ਗੱਲ? ਦੱਸੋ ਕੀ ਰਹਿ ਗਿਆ? ਇਹ ਇਹ ਗੋਹਾ ਤੇ ਮੂੰਹ ਸਾਡਾ ਡਿਜੀਟਲ ਇੰਡੀਆ ਵਾ। ਇਹ ਦੇਖੋ ਤੁਸੀਂ ਇਹਨਾਂ ਦੀ ਗੱਲ। ਸੋ ਸ਼ੇਮ। Thank you ਸਾਰੇ ਦਾ ਆਉਣ ਦਾ, ਸਪੈਸ਼ਲੀ ਇਹਨਾਂ ਲੋਕਾਂ ਦਾ ਜਿਹੜੇ ਮੇਰੇ ਪਿੱਛੇ ਖੜੇ, ਜਿਹਨੇ ਮੌਕਾ ਦਿੱਤਾ ਤੇ ਜਿਨ੍ਹਾਂ ਨੇ ਇਹ ਪ੍ਰਬੰਧ ਕੀਤਾ। ਇੱਕ ਵਾਰੀ ਇਹਨਾਂ ਦੇ ਨਾਂ ਤੇ ਜ਼ਰੂਰ ਤਾੜੀ ਮਾਰੋ ਯਾਰ, ਇਹ ਬੰਦੇ ਡਿਜ਼ਰਵ ਕਰਦੇ ਆ, ਇਹਨਾਂ ਨੇ ਇੰਨਾ ਕੰਮ ਜਿਹੜਾ ਇੱਥੇ ਖੜਾ ਕੀਤਾ ਵਾ। ਜਾਣ ਲੱਗੇ ਕੋਈ ਵੀ ਬੰਦਾ ਰਬਿਸ਼ ਛੱਡ ਕੇ ਨਾ ਜਾਵੇ, ਕੋਈ ਆਪਣਾ ਕੋਈ ਪੁੱਠਾ ਕੰਮ, ਕੋਈ ਤੋੜ ਤੜੱਕਾ ਨਾ ਕਰਕੇ ਜਾਵੇ। ਪੀਸਫੁਲੀ ਘਰ ਨੂੰ ਜਾਣਾ, ਬੰਦੇ ਬਣ ਕੇ, ਬੰਦੇ ਬਣ ਕੇ ਆਪਾਂ ਆਉਣਾ। ਗਾਂਹ ਵੀ ਆਪਾਂ ਫੇਰ ਕੰਮ ਖਿੱਚਣਾ, ਇਨਸਾਨ ਬਣਨਾ ਆਪਾਂ ਸਾਰਿਆਂ ਨੇ। ਇੱਥੇ ਇਕੱਠੇ ਹੋਣ ਦਾ ਮੌਕਾ ਦਿੱਤਾ, ਇਹਨਾਂ ਨੂੰ ਸਾਬਤ ਕਰਕੇ ਜਾਓ ਅਸੀਂ ਵਧੀਆ ਬੰਦੇ ਆ। ਇੱਕ ਕਾਗਜ਼ ਦਾ ਕਿਣਕਾ ਨਾ ਇੱਥੇ ਰਵੇ, ਸਭ ਕੁਝ ਇਕੱਠਾ ਕਰਕੇ ਭਾਵੇਂ ਜੇਬਾਂ 'ਚ ਪਾ ਕੇ ਲੈ ਜਾਓ, ਪਰ ਸਿੱਟ ਕੇ ਨਾ ਕੁਛ ਜਾਇਓ। ਇਹਨਾਂ ਦਾ ਮਾਣ ਵਧਾਓ ਜਿਹੜੇ ਪਿੱਛੇ ਖੜੇ ਆ। Thank you ਸਾਰਿਆਂ ਦਾ। ਜਿਉਂਦੇ ਵਸਦੇ ਰਹੋ, ਚੰਗੇ ਬਣ ਜਾਓ, ਮੋਦੀ ਦੀਆਂ ਧੱਕੀਆਂ ਉੱਡ ਜਾਣਗੀਆਂ, ਫਿਕਰ ਨਾ ਕਰੋ। ਧਿਆਨ ਖੁਸ਼ ਰਹੋ, ਜਿਉਂਦੇ ਵਸਦੇ ਰਹੋ, ਸ਼ੇਰੋ। ਧੰਨਵਾਦ।
ਇੱਕ ਵਾਰ ਜ਼ੋਰਦਾਰ ਤਾੜੀਆਂ ਇਸ ਵੀਰ ਲਈ, ਬਹੁਤ ਹੀ ਵਧੀਆ ਬੋਲਿਆ, ਜੋਸ਼ ਨਾਲ ਵੀ ਤੇ ਹੋਸ਼ ਨਾਲ ਵੀ। ਜਿਉਂਦਾ ਰਹਿ ਵੀਰਾ, ਤੇਰੇ ਵਰਗੇ ਵੀਰ ਜਦ ਤੱਕ ਜਿਉਂਦੇ ਆ, ਅਸੀਂ ਨਹੀਂ ਹਾਰਦੇ। ਕਿਸਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
Thank you. ਹਾਂਜੀ, ਜਿਵੇਂ।